ਹੋ ਦੁਨੀਆ ਮੇਲੇ ਜਾਂਦੀ ਆ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸੁਣ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਹੋ ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ, ਰਾਂਝਣਾ ਸਾਨੂੰ ਕਿਹਦੀ ਜੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਹੋ ਦੁਨੀਆ ਮੇਲੇ ਜਾਂਦੀ ਆ।
ਹਵੇਲੀ ਸਾਹਿਬ, ਅੱਜ ਕਿਹੜੇ ਮੇਲੇ ਚੱਲੇ ਹੋ?
ਅੱਜ ਅਸੀਂ ਮੇਲੇ ਚੱਲੇ ਹਾਂ ਜੀ, ਜਿੱਦਾਂ ਪੰਜਾਬੀ ਸੱਭਿਆਚਾਰ ਦੀ ਤਰਜਮਾਨੀ ਕਰਦੀਆਂ ਪੰਜਾਬ ਦੀਆਂ ਵਿਰਾਸਤਾਂ, ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸਾ। ਅੱਜ ਅਸੀਂ ਚੱਲੇ ਹਾਂ ਜੀ ਬਾਬੇ ਚੰਦੂ ਦੀ ਹਵੇਲੀ, ਪਿੰਡ ਕਿਰਪਾਲਪੁਰ, ਤਹਿਸੀਲ ਫਗਵਾੜਾ, ਫਗਵਾੜੇ ਤੋਂ ਨਕੋਦਰ ਰੋਡ ਤੇ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪੰਜਾਬੀ ਸੱਭਿਆਚਾਰ ਨੂੰ ਤਰਜਮਾਨੀ ਕਰਦੀ ਬਾਬੇ ਚੰਦੂ ਦੀ ਹਵੇਲੀ। ਕਹਿੰਦੇ ਮੋੜੀ ਬਾਬਾ ਡਾਂਗ ਵਾਲਿਆ ਮੇਰੀ ਰੁੱਸ ਗਈ ਝਾਂਜਰਾਂ ਵਾਲੀ। ਬਹੁਤ ਸਾਰੀਆਂ ਵਿਰਾਸਤ ਪੰਜਾਬੀ ਸੱਭਿਆਚਾਰ ਦੀਆਂ ਉੱਥੇ ਸਾਂਭ ਕੇ ਰੱਖੀਆਂ ਹੋਈਆਂ ਤਸਵੀਰਾਂ, ਜੋ ਪੁਰਾਤਨ ਸਮੇਂ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਠਾਠ ਬਾਠ ਸੀ, ਜਿਹਦਾ ਨਾਂ ਆਪਾਂ ਹਵੇਲੀ ਰੱਖਦੇ ਹੁੰਦੇ ਸੀ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੋ ਪੀ ਬੀ ਛੱਤੀ ਲਾਈਵ ਤੋਂ ਸਾਡੇ ਕਮਲਜੀਤ ਜੀਤਾ ਤੋਂ ਮੈਂ ਗਾਇਕ ਮਲਕੀਤ ਬਵੇਲੀ। ਸੋ ਅੱਜ ਤੁਹਾਨੂੰ ਪੰਜਾਬੀ ਸੱਭਿਆਚਾਰ ਦੀਆਂ ਗੱਲਾਂ ਅਤੇ ਨਾਲੇ ਗੀਤ, ਸੋ ਨਾਲੇ ਪੰਜਾਬੀ ਸੱਭਿਆਚਾਰ ਦੀ ਨਿਖੜਵਾਂ ਅੰਗ ਤੁਹਾਨੂੰ ਦਿਖਾਲਦੇ ਹਾਂ। ਆਓ ਸਾਡੇ ਨਾਲ ਬਾਬੇ ਚੰਦੂ ਦੀ ਹਵੇਲੀ ਫਗਵਾੜਾ ਪਹੁੰਚੋ।
ਚੱਲੀਏ ਫੇਰ, ਆਓ ਜੀ।
ਚਲੋ ਜੀ ਚਲੋ। ਲਓ ਵੀ ਸਾਥੀਓ, ਨਾਲੇ ਗੱਲਾਂ ਨਾਲੇ ਗੀਤ ਤੋਂ ਮੈਂ ਮਲਕੀਤ। ਸੋ ਬਾਬੇ ਚਾਂਦੂ ਦੀ ਹਵੇਲੀ ਤੁਹਾਨੂੰ ਲੈ ਕੇ ਚੱਲਦੇ ਆਂ। ਪੰਜਾਬੀ ਸੱਭਿਆਚਾਰ ਦੀ ਜੇਕਰ ਗੱਲ ਕਰੀਏ, ਕਹਿੰਦੇ ਜੇ ਗਰਮੀ ਤਾਂ ਸੱਤੂ ਪੀ ਲਓ, ਖੀਰ ਪੂੜੇ, ਜੇ ਪੈਂਦੀਆਂ ਕਣੀਆਂ ਸਾਗ ਸਰੋਂ ਦਾ ਤੇ ਸੇਮੀਆਂ। ਇੱਕ ਵਾਰ ਸਰੋਂ ਦਾ ਸਾਗ ਵੀ ਦਿਖਾ ਦਿਓ ਜੀ ਨਾਲ ਨਾਲ। ਐ ਆਪਾਂ ਸਾਰਾ ਵਿਰਾਸਤ ਨੂੰ ਸਾਂਭਿਆ ਕਿ ਸਾਗ ਸਰੋਂ ਦਾ ਅਤੇ ਸੇਮੀਆਂ, ਇਹ ਸਾਗ ਸਰੋਂ ਦਾ ਅਤੇ ਸੇਮੀਆਂ ਕਹਿੰਦੇ ਤੋਕੜ ਮੱਝ ਦੇ ਦੁੱਧ ਵਿੱਚ ਬਣੀਆਂ। ਕਿ ਹਰੇ ਪੁਦੀਨੇ ਵਾਲੀ ਚਟਣੀ ਜੋ ਖਾਵੇ ਸੋ ਜਾਣੇ ਪੰਜਾਬੀ ਵਿਰਸਾ। ਢੱਡ ਸਰੰਗੀ ਤੇ ਅਲਗੋਜ਼ਿਆਂ ਵਾਲੇ ਗੀਤ ਪੁਰਾਣੇ ਪੰਜਾਬੀ ਵਿਰਸਾ। ਕਿ ਉਹ ਤੇਰਾ ਰਾਂਝਾ ਰੁੱਸਿਆ ਜਾਂਦਾ ਦੇਖ ਲੈ ਹੀਰੇ ਨੀ, ਜਿਵੇਂ ਘਾਟੇ ਦਾ ਕੋਈ ਮਾਰਿਆ ਵਪਾਰੀ ਨਹੀਂ। ਸੋ ਆਓ ਤੁਹਾਨੂੰ ਪੰਜਾਬੀ ਸੱਭਿਆਚਾਰ ਦੀ ਇੱਕ ਝਲਕ ਦਿਖਾਲਦੇ ਹਾਂ। ਸੋ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀ ਸੱਭਿਆਚਾਰ ਦੀ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨੇ ਵਾਲੇ ਸਰੋਤਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਬਾਬੇ ਚਾਂਦੂ ਦੀ ਹਵੇਲੀ। ਸੋ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸੇ ਦਾ ਇੱਕ ਨਿਖੜਵਾਂ ਅੰਗ ਆ। ਤੋਂ ਮੈਂ ਸਾਥੀਆਂ ਨੂੰ ਬੇਨਤੀ ਕਰਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਆ ਕੇ ਤੁਹਾਡਾ ਦਿਲ ਜ਼ਰੂਰ ਖੁਸ਼ ਹੋਊਗਾ। ਇਹ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸੇ ਦੇ ਵਿੱਚ ਤੁਸੀਂ ਆਪਣੀਆਂ ਪ੍ਰੀ ਵੈਡਿੰਗਾਂ, ਵਿਆਹਾਂ ਦੀਆਂ ਸ਼ੂਟਿੰਗਾਂ, ਪੰਜਾਬੀ ਗੀਤ, ਧਾਰਮਿਕ ਗੀਤ ਤੁਸੀਂ ਇੱਥੇ ਆ ਕੇ ਫਿਲਮਾ ਸਕਦੇ ਹੋ। ਤੇ ਆਪ ਜੀ ਦਾ ਹੀ ਦਿਲ ਦੀਆਂ ਗਹਿ- ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ, ਆਓ ਤੁਹਾਨੂੰ ਹੋਰ ਦਰਸ਼ਨ ਕਰਾਉਂਦੇ ਹਾਂ।
ਤੇ
ਲਓ ਜੀ, ਬਾਬੇ ਚਾਂਦੂ ਦੀ ਹਵੇਲੀ ਦਾ ਮੇਨ ਗੇਟ ਆ। ਸੋ ਗੇਟ ਨੂੰ ਦੇਖ ਕੇ ਇੱਕ ਬਹੁਤ ਵੱਡਾ ਗੇਟ ਬਣਾਇਆ ਗਿਆ ਕਿ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ, ਬਹੁਤ ਵੱਡਾ ਇਹ ਗੇਟ ਲਗਾਇਆ ਗਿਆ, ਇਹ ਜੋ ਕਿ ਇੱਕ ਵਿਸ਼ਾਲ ਦਰਸਾਉਂਦਾ ਕਿ ਕਿੰਨੇ ਵੱਡੇ ਦਿਲ ਹੁੰਦੇ ਸੀ ਬਜ਼ੁਰਗਾਂ ਦੇ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਧਰੋਂ ਝਾਤ ਮਾਰਦੇ ਆ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸਾ। ਸੋ ਚੁੱਲ੍ਹਾ ਚੌਂਕਾ, ਕਹਿੰਦੇ ਤੀਆਂ ਤੇ ਤਰਿੰਜਣਾ ਆਪਾਂ ਭੁੱਲ ਗਏ ਆ, ਵੈਸਟਰਨ ਵਾਲੇ ਵਿਰਸੇ ਉੱਤੇ ਡੁੱਲ ਗਏ ਆ, ਕੋਈ ਨਾ ਸਾਨੂੰ ਜਾਣੇ ਸੱਭਿਆਚਾਰ ਬਿਨਾਂ, ਅੱਜ ਚਰਖਾ ਰੋਂਦਾ ਦੇਖਿਆ ਮੈਂ ਮਟਿਆਰ ਬਿਨਾਂ। ਸੋ ਮਧਾਣੀ, ਜਦੋਂ ਬੇਬੇ ਸਵੇਰੇ ਉੱਠ ਕੇ ਦਰਿੜਕਾ, ਕਹਿੰਦੇ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ, ਅੱਧ ਰਿੜਕੇ ਦਾ ਛੰਨਾ ਜਦ ਮੂੰਹ ਨੂੰ ਲਾ ਲਾ ਦਿੰਦੀ। ਸੋ ਇਹ ਕਾੜ੍ਹਨੀ ਆ, ਇਹਦੇ ਵਿੱਚ ਦੁੱਧ ਕਾੜਿਆ ਜਾਂਦਾ ਸੀ। ਇੱਧਰਲੇ ਪਾਸੇ ਚੁੱਲ੍ਹਾ, ਇੱਕ ਪਾਸੇ ਭੱਠੀ ਹੁੰਦੀ ਸੀ, ਪਾਥੀਆਂ ਹੁੰਦੀਆਂ ਸੀ। ਸੋ ਬਹੁਤ ਸਾਰਾ ਪੰਜਾਬੀ ਸੱਭਿਆਚਾਰ ਦੀ ਤਰਜਮਾਨੀ ਕਰਦੀਆਂ ਪੰਜਾਬ ਦੀਆਂ ਇਹ ਵਿਰਾਸਤਾਂ ਜਿਹੜੀਆਂ ਸਾਂਭ ਕੇ ਰੱਖੀਆਂ, ਬਣਾਈਆਂ ਗਈਆਂ। ਸੋ ਇਸ ਆਪਣੇ ਅਮੀਰ ਵਿਰਸੇ ਨੂੰ ਦਰਸਾਉਣ ਦੇ ਲਈ ਇਹ ਬੈਂਚ ਬਣੇ ਆ, ਪੁਰਾਣੇ ਸਮਿਆਂ 'ਚ ਜਿੱਦਾਂ ਬਣਦੇ ਹੁੰਦੇ ਸੀ। ਤੇ ਤੁਸੀਂ ਦੇਖ ਰਹੇ ਹੋ ਇਹ ਪੰਜਾਬੀ ਸੱਭਿਆ। ਇੱਥੇ ਆਪਾਂ ਜੁੱਤੀ ਲੈ ਕੇ ਨਹੀਂ ਜਾਣਾ, ਕਿਉਂਕਿ ਅੱਗੇ ਬੀਬੀਆਂ ਬੇੜ ਨਹੀਂ ਮਾਰਦੀਆਂ ਹੁੰਦੀਆਂ ਸੀ ਜਦੋਂ ਆਪਾਂ ਜੁੱਤੀ ਲੈ ਕੇ ਆ ਜਾਣਾ ਨਾ, ਕਹਿਣਾ ਚੁੱਲ੍ਹਾ ਚੌਂਕਾ ਆ। ਇਹ ਨਾਲ ਇੱਕ ਖਾਸੀਅਤ ਹੁੰਦੀ ਸੀ, ਜੇ ਜਦੋਂ ਹਰ ਰੋਜ਼ ਦੂਏ ਜਿੱਦਣ ਇੱਕ ਪਾਂਡੂ ਦੇ ਨਾਲ ਲਿਪਦੀਆਂ ਹੁੰਦੀਆਂ ਸੀ ਬੀਬੀਆਂ, ਸੁੱਚਾ ਕਰਦੀਆਂ ਸੀ। ਇਹ ਇਹ ਖਾਸੀਅਤ ਸੀਗੀ ਪੰਜਾਬੀ ਚੁੱਲ੍ਹਿਆਂ ਦੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਬਾਬੇ ਚਾਂਦੂ ਦੀ ਹਵੇਲੀ ਦੀ। ਸਾਥੀਓ, ਹੁਣ ਤਾਂ ਜਿੱਦਾਂ ਟਾਈਲਾਂ ਮਾਰਬਲ ਚੱਲ ਪਿਆ, ਪੁਰਾਣੇ ਸਮਿਆਂ ਦੇ ਵਿੱਚ ਕੋਈ ਵੀ ਚੀਜ਼ ਵੇਸਟ ਨਹੀਂ ਕਰਦੇ। ਜਿਹੜੇ ਬਾਂਟੇ ਆਪਾਂ ਦੇਖਦੇ ਹੁੰਦੇ ਸੀ ਖੇਲਣ ਵਾਲੇ, ਆ ਦੇਖੋ ਬੱਚਿਆਂ ਦੇ ਬਾਂਟੇ ਕਿੰਨੀ ਖੂਬਸੂਰਤੀ ਨਾਲ ਸਜਾਏ ਗਏ ਆ। ਦੇਖੋ ਡਾਇਮੰਡ ਲੱਗ ਰਿਹਾ ਜਿੱਦਾਂ ਕੋਈ ਹੀਰਾ ਹੁੰਦਾ ਨਾ। ਇਹ ਇਹ ਖਾਸੀਅਤ ਸੀ ਪੁਰਾਣੇ ਲੋਕਾਂ ਦੀ, ਜਿੱਦਾਂ ਕੰਧਾਂ 'ਤੇ ਮੋਰਨੀਆਂ ਬਣਾਉਂਦੇ ਹੁੰਦੇ ਸੀ, ਕੰਧਾਂ 'ਤੇ ਚਿੱਤਰਕਾਰੀ ਕਰਦੇ ਸੀ। ਇਹ ਪੁਰਾਣੇ ਸਮੇਂ ਦੀ ਵਿਰਾਸਤ ਆ। ਹਾਂ, ਕੱਟ ਦਿਓ ਨਾ। ਹੁਣ ਜਿੱਦਾਂ ਵੱਖ-ਵੱਖ ਵਿੰਡੋ ਆ ਗਏ, ਵੱਖ-ਵੱਖ ਦਰਵਾਜ਼ੇ ਆ ਗਏ, ਇਹਨੂੰ ਲਹਿਰੀਆ ਦਰਵਾਜ਼ਾ ਕਹਿੰਦੇ ਸੀ। ਦੇਖੋ ਕੁੰਡਾ ਲੱਗਿਆ ਉੱਪਰ, ਕੁੰਡਾ ਲੱਗਦਾ ਸੀ, ਲਹਿਰੀਆ ਦਰਵਾਜ਼ਾ। ਇਹ ਕਾਰੀਗਰ ਬਣਾਉ ਬਣਾਉਣ ਲੱਗਾ ਵੀ ਟਾਈਮ ਲਾਉਂਦਾ ਸੀ ਅਤੇ ਉਹ ਚੀਜ਼ ਸਦੀਆਂ ਤੱਕ ਕਾਇਮ ਰਹਿੰਦੀ ਸੀ। ਕਹਿੰਦੇ ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ ਕਿ ਦੋ ਘੁੱਟ ਪਾਣੀ ਦੇ ਤੂੰ ਦੇ ਦੇ ਨੀ ਮਟਿਆਰੇ, ਕਿ ਖੂਹ ਤੋਂ ਪਾਣੀ ਭਰੇਂਦੀ ਹੈ ਮਟਿਆਰੇ ਨੀ, ਪਾਣੀ ਦਾ ਘੁੱਟ ਬੜਾ ਬਾਂਕੀ ਨਾਰੇ ਨੀ। ਜਿਹੜਾ ਪਾਣੀ ਤਾਜ਼ਾ ਹੁੰਦਾ ਸੀ, ਠੰਡਾ ਸ਼ਰਬਤ ਵਰਗਾ ਪਾਣੀ ਹੁੰਦਾ ਸੀ, ਇਹਨੂੰ ਘੜਿਆਂ ਦੇ ਵਿੱਚ ਆਪਾਂ ਸਟੋਰ ਕਰਦੇ ਸੀ। ਸੋ ਜਿੰਨਾ ਆਪਾਂ ਨੂੰ ਪਾਣੀ ਦੀ ਜ਼ਰੂਰਤ ਸੀ ਉਨਾ ਪਾਣੀ ਕੱਢ ਲੈਂਦੇ ਸੀ। ਸੋ ਇਹ ਪਾਣੀ ਬੜਾ ਪਵਿੱਤਰ ਆ ਅਤੇ ਬੜਾ ਕਿਆ ਬਾਤ ਹੈ ਜੀ, ਬੋਤਲਾਂ ਦਾ ਪਾਣੀ ਅੱਜ ਆਪਾਂ ਪੀਂਦੇ ਹਾਂ। ਸੋ ਇਹ ਜਿਹੜਾ ਪਾਣੀ ਹੈ ਮਿੱਟੀ ਦੇ ਨਾਲ ਹੈ ਜੁੜਿਆ, ਮਿੱਟੀ ਦੇ ਭਾਂਡੇ ਦੇ ਵਿੱਚ ਕੈਦ ਹੈ। ਇਹਦੇ ਵਿੱਚੋਂ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਆਉਂਦੀ ਆ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਇਸ ਕਰਕੇ ਕਿਹਾ। ਆਓ ਤੁਹਾਨੂੰ ਬਾਹਰਲੇ ਦਰਸ਼ਨ ਕਰਾਉਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਗੱਡੀ ਆ।
ਕਿ ਡੋਲੀ ਚੜ੍ਹਦੀ ਹੀਰ ਨੂੰ ਕੁੜੀਆਂ ਬੋਲੀ ਮਾਰਦੀਆਂ, ਬਹਿ ਗਈ ਡੋਲੀ ਦੇ ਵਿੱਚ ਪਿਆਰ ਭੁਲਾ ਕੇ ਹੀਰੇ ਨੀ। ਸੋ ਇੱਦਾਂ ਦੇ ਪੁਰਾਣੇ ਸਮੇਂ 'ਚ ਗੱਡੇ ਹੁੰਦੇ ਸੀ, ਜਿਹਨੂੰ ਆਪਾਂ ਗੱਡੀਆਂ ਵਾਲੇ ਵੀ ਕਹਿੰਦੇ ਸੀ ਨਾ। ਗੱਡਾ ਦੇਖੋ ਕਿੰਨਾ ਵਧੀਆ, ਇੱਦਾਂ ਬੈਠ ਕੇ ਮੇਲੇ ਨੂੰ ਜਾਂਦੀਆਂ ਸੀ ਲੋਕ, ਕਿ ਦੁਨੀਆ ਮੇਲੇ ਜਾਂਦੀ ਆ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਹੈ ਨਾ। ਸੋ ਇੱਦਾਂ ਦੇ ਗੱਡਿਆਂ 'ਤੇ ਬੈਠ ਕੇ ਲੋਕੀ ਮੇਲਿਆਂ 'ਤੇ, ਵਿਆਹਾਂ ਸ਼ਾਦੀਆਂ 'ਤੇ ਅਤੇ ਬਾਹਰ ਘੁੰਮਣ ਜਾਂਦੇ ਸੀ। ਦਰਸ਼ਕੋ, ਤੁਸੀਂ ਤੱਕੋ ਹਵੇਲੀ ਦਾ ਬਾਹਰਲਾ ਦ੍ਰਿਸ਼, ਬੜਾ ਖੂਬਸੂਰਤ ਦ੍ਰਿਸ਼ ਹੈ। ਇੱਥੇ ਆ ਕੇ ਬੜਾ ਮਨ ਨੂੰ ਸਕੂਨ ਆਉਂਦਾ। ਇੱਕ ਨੱਠ ਨੱਠ ਭਜਾਈ ਵਾਲੀ ਜ਼ਿੰਦਗੀ ਤੋਂ ਜੇਕਰ ਆਪਾਂ ਸਕੂਨ ਲੈਣਾ ਚਾਹੁੰਦੇ ਹਾਂ ਤਾਂ ਦੋ ਪਲ ਬਾਬੇ ਚਾਂਦੂ ਦੀ ਹਵੇਲੀ ਆ ਕੇ ਬੈਠ ਕੇ ਦੇਖੋ। ਆਹ ਦੇਖੋ, ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾਲਦੇ ਹਾਂ। ਸੋ ਆ ਜਾਓ ਜੀ। ਮੈਂ ਜਿੱਦਾਂ ਗੱਲ ਕੀਤੀ ਸੀ ਕਿ ਕੰਧਾਂ ਉੱਤੇ ਵੇਲ ਬੂਟੇ ਪਾਏ ਹੁੰਦੇ, ਦੇਖੋ ਕਿੰਨੀ ਖੂਬਸੂਰਤੀ ਦੇ ਨਾਲ ਇਹ ਫੁੱਲ ਬੂਟੇ ਪਾਏ ਗਏ ਆ ਕੰਧਾਂ ਦੇ ਉੱਤੇ। ਇਹਦੇ ਵੱਡੇ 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 ਪਾਵਿਆਂ ਵਾਲੇ ਪਲੰਘ ਹੁੰਦੇ ਸੀ, ਦੇਖੋ ਕਿਆ ਬਾਤ ਹੈ। ਬੜਾ ਸ਼ਾਨ ਦੇ ਨਾਲ ਬਜ਼ੁਰਗ ਇੱਦਾਂ ਬਹਿੰਦੇ ਹੁੰਦੇ ਸੀ, ਵੱਡੇ ਵੱਡੇ ਪਾਵਿਆਂ ਦੇ ਪਲੰਘ ਆ। ਇੱਧਰਲੇ ਪਾਸੇ ਪੁਰਾਣੇ ਸਮੇਂ ਦੇ ਜਿੱਦਾਂ ਆਹ ਤਾਕੀਆਂ ਆ ਟੰਗੇ ਹੁੰਦੇ ਸੀ, ਇੱਦਾਂ ਕੀਲੀਆਂ ਹੁੰਦੀਆਂ ਸੀ ਇਹਨਾਂ 'ਤੇ ਦੁੱਧ ਦੀਆਂ ਬਾਲਟੀਆਂ ਟੰਗੀਆਂ ਹੁੰਦੀਆਂ ਸੀ, ਹੋਰ ਖੂੰਡੇ ਟੰਗ ਦੇਣੇ। ਅੰਦਰ ਸੰਦੂਕ ਪਏ ਆ, ਸੰਦੂਕ ਦੇ ਵਿੱਚੋਂ ਦੇਖੋ ਛੱਤ, ਕਾਨਿਆਂ ਵਾਲੀ ਛੱਤ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀ। ਪੁਰਾਣੇ ਸਮੇਂ ਦੇ ਵਿੱਚ ਛੱਤਾਂ ਜਿਹੜੀਆਂ ਹੁੰਦੀਆਂ ਠੰਡੀਆਂ ਰਹਿੰਦੀਆਂ ਸੀ, ਜਿੰਨੀ ਮਰਜ਼ੀ ਠੰਡ ਹੋਵੇ, ਸੋ ਅੰਦਰ ਠੰਡ ਘੱਟ ਆਉਂਦੀ ਸੀ, ਜਿੰਨੀ ਮਰਜ਼ੀ ਗਰਮੀ ਹੋਵੇ ਇੱਕ ਛੋਟੀ ਜਿਹੀ ਪੱਖੀ ਦੇ ਨਾਲ ਗੁਜ਼ਾਰਾ ਹੋ ਜਾਂਦਾ ਸੀ। ਇਹ ਪੁਰਾਣੇ ਸਮੇਂ ਦੀਆਂ ਇਹ ਜਿਹੜੀਆਂ ਵਿਰਾਸਤ ਦੀਆਂ ਰਿਆਸਤਾਂ, ਉਹ 'ਚੋਂ ਇਹ ਵੱਖਰੀ ਇਹ ਗੱਲ ਹੁੰਦੀ ਸੀ। ਇਹ ਸੰਦੂਕ ਆ, ਬੜੇ ਤਰੀਕੇ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹਨੂੰ ਕਾਰੀਗਰ ਬਣਾਉਂਦੇ ਸੀ। ਲੰਬੇ ਸਮੇਂ ਤੱਕ ਇਹ ਸੰਦੂਕ ਚੱਲਦੇ ਸੀ। ਇਹਦੇ ਵਿੱਚ ਆਪਣੇ ਕੱਪੜੇ ਲੀੜੇ ਕੁਛ ਸਮਾਨ ਰੱਖਦੇ ਹੁੰਦੇ ਸੀ ਬੇਬੇ ਜੀ ਦਾ, ਸੰਦੂਕ ਦੇ ਵਿੱਚੋਂ ਕੱਢ ਕੇ ਨਾ। ਇਹ ਆਹ ਦੇਖੋ ਮੰਜੇ ਘੜੇ, ਬਹੁਤ ਸੋਹਣਾ ਵਿਰਾਸਤ ਆ, ਤੁਸੀਂ ਜ਼ਰੂਰ ਵਿਜ਼ਿਟ ਕਰੋ। ਆ ਥੱਲੇ ਕੱਚਾ ਥਾਂ ਆ। ਇਹ ਨਾਲੇ ਇੱਕ ਇੱਧਰ ਇੱਧਰ ਮਾਰੇ ਨਿਗਾਹ, ਇਹ ਜਿਹੜਾ ਟੋਆ ਕੱਢਿਆ ਇਹ ਤਾਂ ਕੱਢਿਆ ਹੁੰਦਾ ਜੇ ਕੋਈ ਬਾਛੜ ਆ ਜਾਣੀ, ਜੋ ਉੱਪਰੋਂ ਚੋ ਜਾਣਾ, ਉਹ ਪਾਣੀ ਇਕੱਠਾ ਹੋ ਕੇ ਇੱਥੇ ਆ ਜਾਵੇ, ਇੱਥੋਂ ਕੌਲੀ ਦੇ ਨਾਲ ਕੱਢ ਕੇ ਬਾਹਰ ਸੁੱਟ ਦੇਣਾ। ਸੋ ਫਰਸ਼ ਜਿੱਦਾਂ ਪੁਰਾਣੇ ਸਮੇਂ ਜਿੱਦਾਂ ਟੀਪ ਕਰ ਦਿੰਦੇ ਸੀ ਨਾ, ਇਹ ਇਹਦਾ ਫਾਇਦਾ ਇਹ ਹੈ ਕਿ ਪਾਣੀ ਡੁੱਲ ਜਾਵੇ ਇਹਨੇ ਚੂਸ ਲੈਣਾ, ਹੈ ਨਾ, ਕਿ ਜ਼ਿਆਦਾ ਕੋਈ ਖੱਜਲ ਖਰਾਬੀ ਨਹੀਂ। ਜਿੱਦਾਂ ਹੁਣ ਅੱਜ ਮਾੜਾ ਜਿਹਾ ਪਾਣੀ ਦਾ ਟਿਪਕਾ ਡੁੱਲਣ 'ਤੇ ਪੋਚਾ ਲਾਉਣਾ ਪੈਂਦਾ। ਸੋ ਆਓ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਹੁਤ ਸੋਹਣੇ ਘਰ ਹੈ, ਬਹੁਤ ਸੋਹਣੇ ਰੰਗ ਬਰੰਗੇ ਆ। ਅਤੇ ਆਓ ਜੀ ਇੱਧਰਲੇ ਪਾਸੇ ਦੇਖਦੇ ਹਾਂ। ਇਹ ਜਿਹੜਾ ਸੁੱਚ ਹੈ ਦੇਖੋ ਕਿਆ ਬਾਤ ਆ ਜੀ, ਓਏ ਹੋਏ ਹੋਏ, ਬੜੇ ਪੁਰਾਣੇ ਸੁੱਚ ਹੈ। ਮੇਰੇ ਹਿਸਾਬ ਨਾਲ ਹੁਣ ਕਿਤੋਂ ਇਹ ਬਾਜ਼ਾਰ 'ਚੋਂ ਮਿਲਦੇ ਨਹੀਂ ਹੋਣੇ। ਆਏ ਹਾਏ ਹਾਏ, ਇਹ ਪੁਰਾਣੇ ਸੁੱਚ ਇਹ ਬਜ਼ੁਰਗਾਂ ਨੇ ਦੇਖੇ, ਉਹਨਾਂ ਨੇ ਲਗਾਏ ਹੈ ਨਾ।
ਦੇਖੋ ਕਿਆ ਬਾਤ ਹੈ, ਇਹ ਪੁਰਾਣੇ ਸੁੱਚ ਬਹੁਤ ਸੋਹਣੇ ਲੱਗਦੇ ਹੁੰਦੇ ਸੀ ਇਹ ਘਰਾਂ ਦੇ ਵਿੱਚ ਜਦੋਂ ਇਹ ਫਿਟਿੰਗ ਹੁੰਦੀ ਸੀ, ਬਾਹਰੋਂ ਫੱਟੀ ਵਾਲੀ ਫਿਟਿੰਗ ਜਿਹਨੂੰ ਕਹਿੰਦੇ ਸੀ। ਤੋ ਚਲੋ ਅੱਗੇ ਆ ਜਾਓ ਜੀ। ਸਾਥੀਓ, ਵੱਡੇ ਵੱਡੇ ਦਲਾਨ ਬਣਾਏ ਜਾਂਦੇ ਸੀ। ਆਹ ਜਿਹੜੀ ਕਲਾਕਾਰੀ ਸੀ ਇਹਨੂੰ ਡਾਟ ਕਹਿੰਦੇ ਆ। ਇਹਦੇ ਵਿੱਚ ਕੋਈ ਸਰੀਆ ਨਹੀਂ ਹੁੰਦਾ ਸੀ, ਇਹ ਇੱਕ ਕਾਰਾਗਰੀ ਹੁੰਦੀ ਸੀ, ਇੱਟਾਂ ਨੂੰ ਇੱਕ ਦੂਜੇ ਨਾਲ ਜੋੜ ਕੇ ਡਾਟ ਬਣਾਉਂਦੇ ਸੀ। ਇਹ ਜਿਹੜੇ ਪੁਰਾਣੇ ਮਿਸਤਰੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਆ। ਇਹ ਬਿਨਾਂ ਸਰੀਏ ਤੋਂ ਇੱਦਾਂ ਖੜ੍ਹ ਜਾਂਦਾ ਸੀ। ਤੁਸੀਂ ਪੁਰਾਣੇ ਇਹ ਦੇਖੇ ਹੋਣੇ ਆ ਪੁਲ ਡਾਟ ਦੇ ਨਾਲ ਬਣੇ ਹੋ, ਉਹ ਜਿੰਨੇ ਪੁਰਾਣੇ ਹੁੰਦੇ ਰਹਿੰਦੇ ਉਨੇ ਜ਼ਿਆਦਾ ਮਜ਼ਬੂਤ ਰਹਿੰਦੇ ਆ, ਕੋਈ ਟੁੱਟਣ ਦਾ ਖਤਰਾ ਨਹੀਂ। ਇਹ ਵੱਡਾ ਦਲਾਨ ਆ, ਦੇਖੋ ਕਿੰਨੀ ਸੋਹਣੀ ਅੰਦਰ ਕਲਾਕਾਰੀ ਕੀਤੀ ਹੋਈ ਆ। ਸੋ ਇਹਦੇ ਵੱਡੇ ਵੱਡੇ ਦਲਾਨਾਂ ਦੇ ਵਿੱਚ ਲੋਕੀ ਬੈਠਦੇ ਸੀ, ਆਉਂਦੇ ਸੀ, ਜਾਂਦੇ ਸੀ ਜਦੋਂ ਰਿਸ਼ਤੇਦਾਰ ਆਉਂਦੇ ਸੀ। ਅਤੇ ਹੁਣ ਤਾਂ ਕਿਸੇ ਕੋਲ ਸਮਾਂ ਨਹੀਂ ਹੈਗਾ ਕਿਸੇ ਕੋਲ ਬੈਠਣ ਦਾ, ਪਰ ਪੁਰਾਣੇ ਸਮਿਆਂ 'ਚ ਜਦੋਂ ਵਿਆਹ ਹੁੰਦੇ ਸੀ, ਹਫ਼ਤੇ ਹਫ਼ਤੇ ਦੇ ਵਿਆਹ ਚੱਲਦੇ ਸੀ, ਤਿੰਨ ਤਿੰਨ ਦਿਨ ਬਰਾਤਾਂ ਰਹਿੰਦੀਆਂ ਸੀ। ਤੋ ਲੋਕੀ ਆ ਚੱਲਦੇ ਹਾਂ, ਜਦੋਂ ਕੋਈ ਆਪਣੇ ਵਿਦੇਸ਼ ਦੇ ਵਿੱਚੋਂ ਛੁੱਟੀ ਕੱਟਣ ਸਾਥੀ ਆਉਂਦਾ ਸੀ, ਉਹਦੇ ਹੱਥ ਵਿੱਚ ਇੱਕ ਟੇਪ ਰਿਕਾਰਡ ਹੁੰਦੀ ਜਿਹਨੂੰ ਸਟੀਰੀਓ ਵੀ ਕਹਿੰਦੇ ਸੀ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ।
ਸਾਥੀਓ, ਹੁਣ ਆਪਾਂ
ਸੋ ਹੁਣ ਸਮਾਂ ਬਦਲ ਗਿਆ ਬੇਸ਼ੱਕ, ਪਰ ਪੁਰਾਣਾ ਸਮਾਂ ਜਿਹੜਾ ਇਹ ਇੱਕ ਮਿੰਟ ਗਾਣਾ ਸੁਣ ਲਈਏ ਕੋਈ।
ਸੁਣਾਓ ਜੀ। ਹਾਂ
ਇਹ ਲੈ ਬਾਈ, ਆਹ ਕਿਆ ਬਾਤ ਹੈ, ਸੁੱਚ ਪੁਰਾਣੇ ਉਹ ਹੀ। ਇਹਦੇ ਵਿੱਚ ਰੇਡੀਓ ਵੀ ਚੱਲਦਾ ਹੁੰਦਾ ਸੀ। ਕਹਿਣਾ ਚੁਣਵੇਂ ਗਾਣੇ ਭਰਾਉਣੇ ਆਪਾਂ, ਹਨਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹਨੂੰ ਇਹਨੂੰ ਰੀਲ ਕਹਿੰਦੇ ਸੀ। ਕਹਿਣਾ ਮੇਰੀ ਵੀ ਰੀਲ ਆਉਣੀ ਹੈ, ਮੇਰਾ ਗਾਣਾ ਆਉਣਾ, ਹਨਾ। ਇਹ ਤਾਂ ਪੂਰੇ ਪੂਰੀ ਇੱਕ ਰੀਲ ਆਉਂਦੀ ਸੀ ਜਿਹਦੇ ਵਿੱਚ ਅੱਠ ਗਾਣੇ ਹੁੰਦੇ ਸੀ ਨਾ।
ਬਵੇਲੀ ਸਾਹਿਬ, ਅੱਜ ਕੱਲ ਰੀਲਾਂ ਦਾ ਦੌਰ ਸੋਸ਼ਲ ਮੀਡੀਆ ਤੇ ਰਹਿ ਗਿਆ।
ਉਹ ਦੂਜੀ ਰੀਲਾਂ, ਪਰ ਰੀਲ ਜਿਹੜੀ ਰਿਕਾਰਡ ਵਾਲੀ ਰੀਲ ਆ ਸੀ, ਜਿਹੜੀ ਚਮਕੀਲਾ ਸਾਹਿਬ ਜੀ ਨੇ, ਹਾਂ ਚਮਕੀਲਾ ਜੀ ਨੇ, ਮੁਹੰਮਦ ਸਦੀਕ ਹੋਣੀ, ਸ਼ਿੰਦੇ ਹੋਣੀ, ਹੋਰ ਬਹੁਤ ਸਾਰੇ ਮਾਨਕ ਸਾਹਿਬ ਹੋਣੀ, ਉਹ ਇਹ ਰੀਲਾਂ ਰਿਕਾਰਡ ਹੁੰਦੀਆਂ ਸੀ ਪਹਿਲਾਂ।
ਰੀਲਾਂ ਬਣਾ ਬਣਾ ਕੇ। ਅੱਛਾ, ਅਸਲ 'ਚ ਇਹਨੂੰ ਰੀਲ ਕਿਹਾ ਜਾਂਦਾ ਸੀਗਾ। ਸਾਹਿਬ,
ਉਸ ਤੋਂ ਪਹਿਲਾਂ ਦਾ ਜਿਹੜਾ ਸੀਗਾ ਦੌਰ ਐਚ ਐਮ ਬੀ ਰਿਕਾਰਡ ਹੁੰਦਾ ਸੀ, ਉਹ ਤਵਾ ਜਿਹੜਾ ਤੁਸੀਂ ਦੇਖਿਆ ਹੋਣਾ ਨਾ।
ਠੀਕ ਹੈ ਜੀ।
ਹਾਂ, ਇਹ ਇਹ ਪੰਜਾਬੀ ਸੱਭਿਆਚਾਰ ਦੀ ਇੱਕ ਅਲੋਪ ਹੋਇਆ ਅੰਗ ਕਹਿ ਸਕਦੇ ਹਾਂ। ਪੁਰਾਣੇ ਸਮਿਆਂ 'ਚ ਬੀਬੀਆਂ ਨਾ ਹੱਥ ਨਾਲ ਬੁਣੀਆਂ ਹੁੰਦੀਆਂ ਟੋਕਰੀਆਂ, ਹੈ ਕਿਆ ਬਾਤ ਆ। ਜਦੋਂ ਇੱਦਾਂ ਜਾਣਾ ਪੇਕਿਆਂ ਨੂੰ ਜਾਂ ਰਿਸ਼ਤੇਦਾਰਾਂ ਦੇ, ਹੈ ਨਾ, ਟੋਕਰੀ ਬਹੁਤ ਸੋਹਣੀ ਲੱਗਦੀ ਹੁੰਦੀ ਸੀ। ਦੇਖੋ ਇਹ ਸਾਰਾ ਕੁਛ ਆਪ ਆਪਣੇ ਹੱਥਾਂ ਨਾਲ ਤਿਆਰ ਕਰਦੀਆਂ ਸੀ ਬੀਬੀਆਂ। ਜਿਹੜੇ ਕੱਪੜੇ ਪਾਉਣੇ ਆ, ਖਰੋਚੀਏ ਨਾਲ ਬੁਣਨੇ ਆ, ਉਹ ਚਾਦਰਾਂ, ਖੇਸ, ਖੇਸੀਆਂ, ਉਹ ਸਾਰੇ ਆਪਣੇ ਹੱਥਾਂ ਦੀ ਕਿਰਤ ਹੁੰਦੀ ਸੀ ਉਹ। ਇਹ ਦੇਖੋ ਕੁਰਸੀਆਂ ਕਿੰਨੀਆਂ ਵਧੀਆ ਪੁਰਾਣੇ ਸਮੇਂ ਦੀਆਂ ਨਾ। ਅਤੇ ਇਹਨੂੰ ਕਹਿੰਦੇ ਜਦੋਂ ਦਾ ਟੈਲੀਫੋਨ ਲੱਗਿਆ ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ।
ਹਾਂ।
ਸੋ ਪਹਿਲਾਂ ਇਹ ਵੀ ਟੈਲੀਫੋਨਾਂ ਦਾ ਯੁੱਗ ਰਿਹਾ, ਪਹਿਲਾਂ ਉਸ ਤੋਂ ਇਹਦਾ ਇੱਦਾਂ ਬਟਨ ਦੱਬਣੇ। ਸੋ ਪੁਰਾਣੇ ਸਮੇਂ 'ਚ ਟਾਈਮ ਪੀਸ ਤੁਹਾਨੂੰ ਇੱਦਾਂ ਦੇ ਦੇਖਣ ਨੂੰ ਮਿਲਦੇ ਸੀ, ਕਿੰਨਾ ਵਧੀਆ ਭਾਰਾ ਅਤੇ ਬਹੁਤ ਵਧੀਆ ਟਾਈਮ ਪੀਸ ਆ। ਇੱਦਾਂ ਦੇ ਟਾਈਮ ਪੀਸ ਹਰੇਕ ਦੇ ਘਰ 'ਚ ਹੁੰਦੇ ਸੀ। ਅਤੇ ਅੱਗੇ ਆ ਜਾਓ, ਇਹ ਪੁਰਾਣੀ ਟੋਕਰੀ ਦੇਖੋ ਹੱਥ ਨਾਲ ਬਣਾਈ ਗਈ ਆ, ਕਿੰਨੀ ਸੋਹਣੀ ਕਲਾਕਾਰੀ ਕੀਤੀ ਗਈ ਆ। ਪੁਰਾਣੇ ਸਮੇਂ ਦਾ ਤੁਹਾਨੂੰ ਪੱਖਾ ਦਿਖਾ ਦਿੰਦੇ, ਦੇਖੋ ਕਿੰਨਾ ਵਧੀਆ, ਕਿੰਨਾ ਭਾਰਾ ਆ।
ਟੋਕਰੀ।
ਪੁਰਾਣੇ ਸਮੇਂ ਦਾ ਪੱਖਾ ਆ ਇਹ।
ਇਹ ਚੱਲਦਾ ਵੀ ਆ ਜੀ ਕਿ ਨਹੀਂ?
ਮੈਂ ਕਿਹਾ ਚੱਲੂਗਾ ਜੀ,
ਲਾਓ ਤਾਂ।
ਹਾਂ ਪਾ ਲਿਆ ਗੇਅਰ, ਹੌਲੀ ਹੌਲੀ ਚੱਲੂਗਾ। ਕਿਆ ਬਾਤ ਹੈ ਜੀ, ਕਿਆ ਬਾਤ ਆ। ਦੇਖੋ ਨੇਰੀਆਂ ਲਿਆਉਂਦਾ। ਇਹ ਪੁਰਾਣੇ ਸਮੇਂ ਦਾ ਪੱਖਾ ਬਣਾਉਂਦੇ ਸੀ ਲੋਕੀ, ਪਰਛੱਤੀਆਂ ਆਲੇ ਰੱਖਦੇ ਸੀ ਆਲੇ। ਕਈ ਲੋਕ ਇਹਦੇ ਵਿੱਚ ਦੀਵਾ ਵੀ ਜਗਾਉਂਦੇ ਸੀ ਕੋਈ ਆਪਣੀਆਂ ਚੀਜ਼ਾਂ ਰੱਖਣ ਨੂੰ। ਇਹ ਵੀ ਇੱਕ ਵਿਰਾਸਤ ਦੀ ਨਿਸ਼ਾਨੀ ਆ। ਪੁਰਾਣੇ ਸਮਿਆਂ 'ਚ ਲੋਕੀ ਆਲੇ, ਇਹਨੂੰ ਇਹਨੂੰ ਆਲਾ ਕਹਿੰਦੇ, ਆਲਾ ਬਣਾਉਣਾ। ਪੁਰਾਣੇ ਸਮੇਂ 'ਚ ਲੋਕੀ ਚਮੜੇ ਦੀਆਂ ਜੁੱਤੀਆਂ, ਜਿਹਨੂੰ ਪੰਜਾਬੀ ਜੁੱਤੀ ਕਹਿੰਦੇ ਸੀ, ਕੁਰਮ ਦੀ ਜੁੱਤੀ ਹੈ ਨਾ, ਉਹ ਆਪਣੇ ਹੱਥਾਂ ਨਾਲ ਤਿਆਰ ਕਰਦੇ ਸੀ ਕਿਰਤ ਨਾਲ। ਆਹ ਦੇਖੋ, ਇਹਦੇ ਇੱਦਾਂ ਦੇ ਕੁੰਡੇ ਹੁੰਦੇ ਸੀ ਜਿਹੜੀਆਂ ਦਵਾਈਆਂ ਰਗੜੇ ਨੂੰ, ਜੜੀਆਂ ਬੂਟੀਆਂ। ਸੋ ਵਿਰਾਸਤ ਦੀਆਂ ਉਹ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਆ। ਅੱਗੇ ਲੋਕੀ ਆਪਣੇ ਹੱਥਾਂ ਦੀ ਕਿਰਤ ਦੇ ਨਾਲ ਸਾਰਾ ਕੰਮ ਕਰਦੇ ਸੀ, ਹੁਣ ਤਾਂ ਸਾਰਾ ਕੁਝ ਬਾਜ਼ਾਰੋਂ ਮਿਲ ਗਿਆ। ਸੋ ਜਦੋਂ ਰੋਟੀ ਬਣਾਉਣੀ ਬੀ ਬੀਬੀਆਂ ਨੇ ਹਰ ਰੋਜ਼ ਤਾਜ਼ਾ ਆਟਾ ਪੀਹਣਾ ਇਹ ਚੱਕੀ ਦੇ ਵਿੱਚ ਇਸ ਤਰ੍ਹਾਂ, ਇਸ ਤਰ੍ਹਾਂ, ਕਿਆ ਬਾਤ ਹੈ, ਇਸ ਤਰ੍ਹਾਂ ਸੇ ਆਟਾ ਪਾਈ ਜਾਣਾ, ਤੜਕੇ ਉੱਠ ਕੇ ਚੱਕੀਆਂ ਚਲਾਉਣੀਆਂ, ਤੜਕੇ ਉੱਠ ਕੇ ਮਧਾਣੀਆਂ ਰਿੜਕਣੀਆਂ, ਤੇ ਇਹਦੇ ਵਿੱਚ ਆਟਾ ਦਾਣੇ ਪਾਈ ਜਾਣੇ, ਆਟਾ ਕੱਢੀ ਜਾਣਾ। ਉਹ ਤਾਂ ਆਟੇ ਦੇ ਵਿੱਚ ਤਾਕਤ ਬੜੀ ਦੱਸਦੇ ਸੀ ਇਹ ਪੁਰਾਣੇ ਸਮੇਂ ਜਿਹੜੇ ਆਟੇ ਹੁੰਦੇ ਸੀ। ਇੱਧਰਲੇ ਪਾਸੇ ਲੰਪ ਦੇਖੋ ਤੁਸੀਂ ਦੇਖਦੇ ਆ, ਇੱਕ ਮਿੰਟ ਰੁਕੋ, ਇਹ ਚੱਲੀ ਜਾਂਦੇ ਹੋ। ਇਹ ਤੁਸੀਂ ਇਹ ਗਦਰ ਫਿਲਮ 'ਚ ਵੀ ਦੇਖੀ ਹੋਣੀ ਇੱਦਾਂ, ਸਨੀ ਦਿਓਲ ਨੇ ਇੱਦਾਂ ਕੀਤਾ ਸੀ ਨਾ, ਇੱਦਾਂ ਮੈਂ ਨਿਕਲਾ ਗੱਡੀ ਲੈ ਕੇ। ਇਹਨੂੰ ਇਹਨੂੰ ਲੰਪ ਕਹਿੰਦੇ ਆ। ਜਿੰਨੀ ਮਰਜ਼ੀ ਹਨੇਰੀ ਹੋਵੇ ਬੁਝਦੀ ਨਹੀਂ ਸੀ, ਇਹ ਇਹ ਕਵਰ ਕਰ ਲੈਂਦੀ ਸੀ। ਰੋਸ਼ਨੀ ਬਹੁਤ ਵਧੀਆ ਹੁੰਦੀ ਸੀ, ਰੋਸ਼ਨੀ ਲੰਬਾ ਸਮਾਂ ਚੱਲਦੀ ਸੀ, ਦੀਵਾ ਬੁੱਝ ਜਾਂਦਾ ਹਨੇਰੀ ਆਉਣ ਨਾਲ, ਪਰ ਲੰਪ ਜਿਹੜੀ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ।
ਚੱਲਦੀ ਰਹਿੰਦੀ ਸੀ।
ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ, ਬਹੁਤ ਸਾਰੇ ਗਾਣਿਆਂ 'ਚ ਇਸ ਚੀਜ਼ ਬਾਰੇ ਸੁਣਿਆ ਹੋਊਗਾ। ਇਹਦਾ ਨਾਂ ਆ ਜੀ ਚਰਖਾ। ਕਿ ਬੈਠ ਕੇ ਤਰਿੰਜਣਾ 'ਚ ਸੋਹਣੀਏ, ਕੱਢੇ ਜਦੋਂ ਚਾਦਰ ਤੇ ਫੁੱਲ ਤੂੰ, ਇਹਨੂੰ ਯਾਦ ਕਰ ਕਰ ਹੱਸਦੀ, ਚੁੰਨੀ 'ਚ ਲੁਕਾ ਕੇ ਸੂਹੇ ਬੁੱਲ ਤੂੰ। ਇਹਨੂੰ ਕਹਿੰਦੇ ਚਰਖਾ। ਇਹ ਪੂਣੀਆਂ ਗਲੋਟੇ ਕੱਟ ਕੱਟਣੇ। ਜਿਹੜੇ ਪੰਜਾਬੀ ਸ਼ਾਇਰਾਂ ਨੇ, ਗਾਇਕਾਂ ਨੇ ਗੀਤ ਲਿਖੇ ਕਿ ਪੂਣੀਆਂ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ। ਸੋ ਇਹ ਇਹਨੂੰ ਚਰਖਾ, ਇਹਨੂੰ ਤਕਲਾ ਕਹਿੰਦੇ ਆ। ਇਹ ਚਰਖੇ ਦੇ ਉੱਪਰ ਸੂਤ ਕੱਟਿਆ ਜਾਣਾ, ਉਸ ਤੋਂ ਬਾਅਦ ਅੱਟੀਆਂ ਬਣਾਉਣੀਆਂ, ਫਿਰ ਉਹਨੂੰ ਖੱਡੀਆਂ ਦੇ ਵਿੱਚ ਜਾ ਕੇ ਬੁਣਨਾ। ਜਿੱਦਾਂ ਮੈਂ ਪਹਿਲਾਂ ਕਹਿ ਚੁੱਕਾ, ਖੇਸ ਖੇਸੀਆਂ, ਉਹ ਸਾਰਾ ਕੁਛ ਘਰ ਦਾ ਹੀ ਹੁੰਦਾ ਸੀ। ਇਹ ਕੋਟੀਆਂ, ਸਵੈਟਰ, ਆਹ ਮਫਰਲ, ਜੋ ਕੁਛ ਵੀ ਆ, ਉਹ ਸਾਰੇ ਬਜ਼ੁਰਗ ਬੀਬੀਆਂ ਭੈਣਾਂ ਆਪਣੇ ਹੱਥਾਂ ਨਾਲ ਬਣਾਉਂਦੀਆਂ ਹੁੰਦੀਆਂ ਸੀ।
ਬਵੇਲੀ ਸਾਹਿਬ, ਇੱਕ ਹੋਰ ਵੱਡਾ ਸੰਦੂਕ ਦਿਖਾਇਆ ਆ, ਬਾਹਰ ਰੱਖਿਆ ਆ, ਇਹਦੇ ਬਾਰੇ ਵੀ ਕੁਛ ਥੋੜ੍ਹਾ ਚਾਨਣਾ ਪਾਓ।
ਇਹ ਇਹ ਸੰਦੂਕ ਸੰਦੂਕ ਦੇ ਵਿੱਚ ਖਜ਼ਾਨੇ ਬਜ਼ੁਰਗ ਬੀਬੀਆਂ ਨੇ ਲੁਕੋ ਲੁਕੋ ਕੇ ਰੱਖੇ ਹੁੰਦੇ ਸੀ। ਇਹ ਲੀਰਾਂ ਦੇ ਵਿੱਚ ਲਪੇਟ ਲਪੇਟ ਕੇ ਹੈ ਨਾ ਪੈਸੇ, ਜਿੰਨੇ ਵੀ ਬਚਤ ਆਪਣੀ, ਗਹਿਣੇ ਗੱਟੇ, ਉਹ ਸੰਦੂਕ ਦੇ ਵਿੱਚ ਬਹੁਤ ਸਾਰੇ ਇਹ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਇਕੱਲੀਆਂ ਬੀਬੀਆਂ ਨੂੰ ਹੀ ਪਤਾ ਹੁੰਦਾ ਸੀ। ਦੇਖੋ ਤੁਸੀਂ ਅੰਦਰ ਦਰਸ਼ਨ ਕਰਨੇ ਨਾ, ਇੱਦਾਂ ਆਪਣੇ ਉਹਨੀ ਕੱਪੜਿਆਂ ਲੀੜਿਆਂ ਦੇ ਵਿੱਚ, ਜਿੱਦਾਂ ਆਹ ਛੋਟਾ ਜਿਹਾ ਆਹ ਦੇਖੋ ਬਣਿਆ ਵਿੱਚ।
ਇਹ ਸਪੈਸ਼ਲ ਆ ਇਹ, ਇਹਦੇ ਵਿੱਚ ਤਾਂ ਆਪਣੇ ਨੇ ਪੈਸੇ ਧੇਲੇ ਰੱਖਣੇ ਅਤੇ ਸਾਂਭ ਸਾਂਭ ਆਪਣੀਆਂ ਗਹਿਣੇ ਗੱਟੇ ਰੱਖਦੀਆਂ ਹੁੰਦੀਆਂ ਸੀ ਬਜ਼ੁਰਗ ਬੀਬੀਆਂ। ਇਹ ਹਰੇਕ ਘਰ ਦਾ ਸ਼ਿੰਗਾਰ ਹੁੰਦੇ ਸੀ। ਲਓ ਵੀ ਸਾਥੀਓ, ਇੱਕ ਬੜੀ ਪੁਰਾਣੀ ਕਹਾਵਤ ਹੈ, ਜੋ ਸੁੱਖ ਛੱਜੂ ਦੇ ਚਵਾਰੇ ਉਹ ਬਲਖ ਨਾ ਵਿਖਾਰੇ। ਆਓ ਤੁਹਾਨੂੰ ਪੁਰਾਣੀਆਂ ਪੌੜੀਆਂ ਚੜ੍ਹ ਕੇ ਦਿਖਾਲਦੇ ਹਾਂ ਛੱਜੂ ਦੇ ਚਵਾਰੇ ਦੀਆਂ, ਜਿੱਦਾਂ ਇਹ ਬਾਬੇ ਚਾਂਦੂ ਦੀ ਹਵੇਲੀ। ਆ ਜਾਓ ਤਾਂ ਇਹ ਪੁਰਾਣੇ ਤਰੀਕੇ ਨਾਲ ਪੌੜੀਆਂ ਬਣਾਈਆਂ ਗਈਆਂ। ਕਿਆ ਬਾਤ ਆ, ਆਹਾ ਹਾ ਕਿਆ। ਲਓ ਵੀ ਸਾਥੀਓ, ਕੁੰਡਾ ਖੜਕਾਉਂਦੇ ਆ, ਦੇਖਦੇ ਅੰਦਰ ਕੋਈ ਹੈ। ਭਾਈ ਕੁੰਡਾ ਖੋਲੋ। ਲਓ ਜੀ, ਖੋਲ੍ਹ ਲਿਆ ਕੁੰਡਾ। ਕਿਆ ਬਾਤ ਹੈ ਜੀ। ਇਹ ਦੇਖੋ ਪੁਰਾਣੇ ਸਮੇਂ ਦੀਆਂ ਕਲਾਕਾਰੀਆਂ, ਕੰਧਾਂ ਦੇ ਉੱਤੇ ਕਿੰਨੀਆਂ ਸੋਹਣੀਆਂ ਮੀਨਾਕਾਰੀਆਂ ਕੀਤੀਆਂ ਇੱਟਾਂ ਦੇ ਨਾਲ। ਇਹ ਕਿੰਨੇ ਸੋਹਣੇ ਬਣਾਏ ਹੋਏ ਆ, ਜਿਹੜੇ ਦੇਖਣ ਨੂੰ ਵੀ ਸੋਹਣੇ ਲੱਗਦੇ ਆ। ਦੇਖੋ ਇਹ ਪੁਰਾਣੇ ਲੋਕਾਂ ਦੀ ਖਾਸੀਅਤ ਹੁੰਦੀ ਸੀ ਇੱਟਾਂ ਦੇ ਡਾਟ ਬਣਾਉਣੇ, ਇੱਟਾਂ ਨੂੰ ਘੜ ਘੜ ਕੇ ਚੀਜ਼ਾਂ ਬਣਾਉਣੀਆਂ। ਇਹ ਦੇਖੋ ਇੱਕ ਜਿੱਦਾਂ ਮਧਾਣੀ ਹੁੰਦੀ ਸੀ, ਉਸ ਉਹ ਤਰੀਕੇ ਨਾਲ ਬਣਾਇਆ ਨਾ। ਇਹ ਇੱਟਾਂ ਹੀ ਆ, ਇੱਟਾਂ ਆਹ ਚਾਰ ਇੱਟਾਂ ਲੱਗੀਆਂ ਆ, ਇੱਟਾਂ ਨੂੰ ਤਰਾਸ਼ ਕੇ ਇੱਦਾਂ ਬਣਾਇਆ ਗਿਆ। ਆਹ ਦੇਖੋ ਦਰ ਓਕੇ, ਆਹ ਦੇਖੋ ਦਰਵਾਜ਼ੇ ਡਾਟਾਂ ਵਾਲੇ, ਇੱਥੇ ਉੱਪਰ ਕੁੰਡਾ ਲਾਉਂਦੇ ਹੁੰਦੇ ਸੀ। ਦੇਖ ਲਓ, ਨਿਆਣਾ ਨਹੀਂ ਸੀ ਖੋਲ੍ਹ ਸਕਦਾ ਇਹਨੂੰ, ਹੈ ਨਾ। ਇਹ ਵੀ ਖਾਸੀਅਤ ਹੋਣ ਇਹ ਸੀ, ਇਹ ਦਰਵਾਜ਼ੇ ਦੀ ਖਾਸੀਅਤ ਸੀ। ਇਹ ਅੱਗੇ ਆ ਜਾਓ ਜੀ। ਇਹ ਦੇਖੋ ਕਿੰਨੇ ਸੋਹਣੇ ਡਾਟ ਲੱਗੇ ਹੋਏ, ਇੱਟਾਂ ਇੱਟਾਂ ਨਾਲ ਸਾਰਾ ਕੁਛ ਬਣਾਇਆ ਗਿਆ। ਇਹ ਡਾਟਾਂ ਵਾਲੇ ਦਰਵਾਜ਼ੇ ਹੈ ਨਾ, ਬਹੁਤ ਸੋਹਣਾ ਲੱਗਦਾ ਦੇਖਣ ਨੂੰ, ਵਧੀਆ ਲੱਗਦਾ। ਇੱਕ ਉਹ ਪੁਰਾਣੀ ਸੱਭਿਆਚਾਰ, ਜਿੱਦਾਂ ਪੁਰਾਣੇ ਆਪਾਂ ਵਿਰਸੇ ਵਿੱਚ ਜਾ ਕੇ ਮਨ ਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਬਜ਼ੁਰਗ, ਸਾਡੇ ਲੋਕਾਂ ਦਾ ਜਿਹੜਾ ਰਹਿਣਾ ਸਹਿਣਾ ਕਿੰਨਾ ਖੁੱਲ੍ਹਾ ਸੀ ਅਤੇ ਕਿੰਨਾ ਸੋਹਣਾ ਹੁੰਦਾ ਸੀ ਉਹ। ਜਿਹੜੇ ਜੰਗਲੇ ਕਿੰਨੇ ਵਧੀਆ ਇੱਟਾਂ ਦੇ ਬਣਾਏ ਗਏ ਆ। ਇਹ ਜੰਗਲੇ ਕਿੰਨੇ ਵਧੀਆ ਬਣਾਏ ਹੋਏ ਆ। ਤੁਸੀਂ ਨਾਲ ਇੱਥੋਂ ਵਿਹੜਾ ਦੇਖੋ ਕਿੰਨਾ ਸੋਹਣਾ ਲੱਗਦਾ, ਥੱਲੇ ਚਰਖੇ ਪਏ ਆ, ਝੂਲੇ ਪਏ ਆ, ਉਹ ਖੂਹ ਆ, ਗੱਡੀ ਆ। ਸੋ ਬਹੁਤ ਸੋਹਣਾ ਲੱਗ ਰਿਹਾ ਦ੍ਰਿਸ਼ ਦੇਖਣ ਨੂੰ। ਸੋ ਸਾਥੀਓ, ਜਿਹੜੀਆਂ ਚੀਜ਼ਾਂ ਬਣਦੀਆਂ, ਵਿਰਾਸਤਾਂ ਬਣਦੀਆਂ, ਉਹਦੇ ਪਿੱਛੇ ਕੋਈ ਹੱਥ ਹੁੰਦਾ, ਉਹਦੇ ਪਿੱਛੇ ਕੋਈ ਇੱਕ ਬਹੁਤ ਵੱਡੀ ਮਿਹਨਤ ਹੁੰਦੀ ਆ। ਸੋ ਇਸ ਲੋਕੇਸ਼ਨ ਨੂੰ ਸਾਂਭ ਸੰਭਾਲ ਕਰਦੇ ਬਣਾਉਣ ਵਾਲੇ ਸਾਡੇ ਵੀਰ ਬੈਠੇ ਆ, ਅਸੀਂ ਉਹਨਾਂ ਨੂੰ ਮਿਲਦੇ ਹਾਂ। ਹਾਂਜੀ, ਕੀ ਹਾਲ ਚਾਲ ਭਾਜੀ? ਠੀਕ ਹੈ ਜੀ।
ਰੋਜ਼ ਆਪਣੇ
ਸੋ ਸਭ ਤੋਂ ਪਹਿਲਾਂ ਆਪਣਾ ਤੁਸੀਂ ਨਾਂ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ?
ਹਾਂ, ਮੇਰਾ ਸੁਰਿੰਦਰ ਕੁਮਾਰ ਕਨਗੋ, ਰਿਟਾਇਰ ਕਨਗੋ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਸੋ ਇਹ ਜਿਹੜੀ ਇਹ ਹਵੇਲੀ ਦਾ ਨਾਮ ਬਾਬੇ ਚਾਂਦੂ ਦੀ ਹਵੇਲੀ, ਸੋ ਇਹ ਇਹ ਇਸ ਦਾ ਕੀ ਕਾਰਨ ਹੈ ਕਿ ਬਜ਼ੁਰਗਾਂ ਦੇ ਨਾਂ 'ਤੇ ਰੱਖਿਆ ਗਿਆ, ਜਾਂ ਚਾਂਦੂ ਕਿਹਨਾਂ ਦਾ ਨਾਂ ਸੀ?
ਹਾਂਜੀ, ਇਹ ਜਿ ਹਾਂਜੀ, ਇਹ ਆਪਣੇ ਬਿੱਲਾ ਸਿੰਘ ਫਰਾਂਸ ਦੇ, ਅਮਰਜੀਤ ਕੁਮਾਰ ਕੈਲੇ ਫਰਾਂਸ ਦੇ ਰਹਿੰਦੇ, ਉਹਨਾਂ ਦੇ ਦਾਦਾ ਜੀ ਦਾ ਨਾਂ ਇਹ ਚਾਂਦੂ ਰਾਮ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਆ ਜੀ। ਮਤਲਬ ਵਿਦੇਸ਼ਾਂ ਵਿੱਚ ਰਹਿ ਕੇ ਉਹ ਆਪਣੇ ਸੱਭਿਆਚਾਰ ਦੇ ਨਾਲ ਕਿੰਨਾ ਟੱਚ ਹੈ ਵੀਰ।
ਹਾਂਜੀ, ਬਿਲਕੁਲ
ਸੋ ਆਪਣੇ ਬਜ਼ੁਰਗਾਂ ਦੇ ਇੱਕ ਸਮ ਸਮਝ ਲਓ ਕਿ ਵਿਰਾਸਤ ਬਣਾਤੀ ਹੈ, ਰਹਿੰਦੀ ਦੁਨੀਆ ਤੱਕ ਰਹਿਣੀ ਆ, ਕਿਉਂਕਿ ਜਿਹੜੀ ਇੱਟਾਂ ਲੱਗ ਗਈਆਂ, ਜਿਹੜੀਆਂ ਇਹ ਵੱਡ ਵੱਡੀਆਂ ਇਮਾਰਤਾਂ ਬਣ ਗਈਆਂ ਬਾਬੇ ਚਾਂਦੂ ਦੇ ਨਾਂ 'ਤੇ, ਆਪਣੇ ਬਜ਼ੁਰਗਾਂ ਦੇ ਨਾਂ 'ਤੇ ਉਹਨਾਂ ਨੇ ਬਣਾਈ ਆ।
ਜੀ, ਬਜ਼ੁਰਗਾਂ ਦੇ ਨਾਂ 'ਤੇ ਕੀਤੀ ਹੈ ਜੀ।
ਕਿਆ ਬਾਤ ਆ ਜੀ, ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਸਾਂਭ ਕੇ ਰੱਖਣਾ, ਪੰਜਾਬੀ ਬੋਲੀ ਨਾਲ, ਪੰਜਾਬੀ ਸੱਭਿਆਚਾਰ ਨਾਲ ਮਾਣ ਵਾਲੀ ਗੱਲ ਹੈ ਸੇਵਾ ਕਰਨੀ। ਔਰ ਅਸੀਂ ਧੰਨਵਾਦੀ ਹਾਂ ਐਨ ਆਰ I ਭਰਾਵਾਂ ਦਾ ਜਿਹੜੇ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਪੰਜਾਬ ਬਾਰੇ ਸੋਚ ਰਹੇ ਆ।
ਲਓ ਜੀ ਦਰਸ਼ਕੋ,
ਬਾਬੇ ਚਾਂਦੂ ਦੀ ਹਵੇਲੀ ਦਾ ਪਾਰਟ ਨੰਬਰ ਇੱਕ, ਪਾਰਟ ਨੰਬਰ ਦੋ, ਇਹ ਤਾਂ ਸਾਡਾ ਵਿਰਾਸਤ ਸੀ। ਸੋ ਸਾਡੇ ਜਿਹੜੇ ਲੋਕ ਸੀ ਉਹ ਕਿੰਨੀ ਸ਼ਾਹੀ ਠਾਠ ਬਾਠ ਨਾਲ ਰਹਿੰਦੇ ਸੀ, ਉਹਦੀ ਝਲਕ ਤੁਹਾਨੂੰ ਪਾਰਟ ਨੰਬਰ ਟੂ 'ਚ ਦਿਖਾਲਦੇ ਹਾਂ, ਦੋ 'ਚ ਦਿਖਾਲਦੇ ਹਾਂ। ਆ ਜਾਓ ਜੀ ਇੱਧਰਲੇ ਪਾਸੇ ਨੂੰ। ਇੱਕ ਵਾਰ ਜਦੋਂ ਤੁਸੀਂ ਦਰਸ਼ਨ ਕਰੋ ਤਾਂ ਬਹੁਤ ਵੱਡਾ ਵਿਹੜਾ ਆ ਜਿੱਥੇ ਆਪਾਂ ਕੋਈ ਪ੍ਰੋਗਰਾਮ ਕਰ ਸਕਦੇ ਹਾਂ ਵਿਆਹ ਸ਼ਾਦੀਆਂ ਦੇ, ਇੱਕ ਸਟੇਜ ਵੀ ਬਣਾਈ ਗਈ ਆ। ਸੋ ਆ ਜਾਓ ਅੱਗੇ ਨੂੰ ਚੱਲਦੇ ਹਾਂ। ਇਹ ਵੱਡ ਵੱਡੀਆਂ ਇਮਾਰਤਾਂ, ਵੱਡ ਵੱਡ ਵੱਡੀਆਂ ਵਿਰਾਸਤਾਂ ਦੇ ਵਿੱਚ ਸਾਡੇ ਲੋਕ ਰਹਿੰਦੇ ਸੀ, ਉਹ ਜਿਨ੍ਹਾਂ ਦਾ ਨਾਂ ਅੱਜ ਪੂਰੀ ਦੁਨੀਆ 'ਤੇ ਕਿ ਆਸ਼ਕਾਂ ਤੇ ਯੋਧਿਆਂ ਦਾ ਦੇਸ਼ ਜੋ ਕਹਾਉਂਦਾ, ਕਿ ਦੂਰ ਜਾ ਕੇ ਦੁੱਗਣਾ ਪੰਜਾਬ ਚੇਤੇ ਆਉਂਦਾ। ਹੁਣ ਸਾਰੇ ਪਾਸੇ ਰਾਵੀ ਤੇ ਝਨਾਬ ਦੀਆਂ ਗੱਲਾਂ ਤੋਂ ਸਿੱਕਾ ਚੱਲਦਾ ਪੰਜਾਬੀਆਂ ਦਾ ਮਿੱਤਰੋ, ਸਾਰੀ ਦੁਨੀਆ 'ਚ ਹੁੰਦੀਆਂ ਪੰਜਾਬ ਦੀਆਂ ਗੱਲਾਂ, ਸਾਰੀ ਦੁਨੀਆ 'ਚ ਹੁੰਦੀਆਂ ਪੰਜਾਬ ਦੀਆਂ ਗੱਲਾਂ। ਇਸ ਕਰਕੇ ਪੰਜਾਬੀਆਂ ਦੀਆਂ ਗੱਲਾਂ ਪੂਰੀ ਦੁਨੀਆ 'ਚ ਹੁੰਦੀਆਂ। ਸੋ ਪੰਜਾਬੀ ਜਿੱਥੇ ਵੀ ਦੁਨੀਆ ਦੇ ਖੇਤਰ 'ਚ ਗਏ ਆ, ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ, ਪੰਜਾਬੀਆਂ ਨੇ ਆਪਣੀ ਲਗਨ ਦੇ ਨਾਲ, ਆਪਣੀ ਸ਼ਿੱਦਤ ਦੇ ਨਾਲ ਵੱਡੀਆਂ ਵੱਡੀਆਂ ਮੰਜ਼ਿਲਾਂ ਸਰ ਕੀਤੀਆਂ। ਸੋ ਅੱਜ ਇਸੇ ਕਰਕੇ ਪੰਜਾਬ, ਪੰਜਾਬੀ ਸੱਭਿਆਚਾਰ, ਪੰਜਾਬੀ ਲੋਕਾਂ ਨੂੰ ਦੁਨੀਆ ਜਾਣਦੀ ਆ।
ਦਰਸ਼ਕੋ ਦੇਖੋ।
ਇੱਟਾਂ ਨੂੰ ਕਿਸ ਤਰ੍ਹਾਂ ਤਰਾਸ਼ ਕੇ ਬਣਾਈਆਂ ਗਈਆਂ ਇਹ ਵੱਡ ਵੱਡੀਆਂ ਹਵੇਲੀਆਂ। ਸੋ ਜਿਹਨੂੰ ਤਿਆਰੀ ਨਹੀਂ ਕਰਦੇ ਸੀ, ਮੀਨਸ ਪਲਾਸਟਰ ਨਹੀਂ ਕਰਦੇ ਸੀ, ਨਾ ਕੋਈ ਪੱਥਰ ਲਾਉਂਦੇ ਸੀ, ਇੱਟਾਂ ਨੂੰ ਇੰਨਾ ਲਗਾ ਕੇ ਅੱਛੇ ਤਰੀਕੇ ਨਾਲ ਉਹਨੂੰ ਘਸਾ ਕੇ ਕਿੰਨਾ ਸੋਹਣਾ ਖੂਬਸੂਰਤ ਇੱਕ ਦ੍ਰਿਸ਼ ਪੈਦਾ ਕੀਤਾ ਜਾਂਦਾ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀ ਮੀਨਾਕਾਰੀ ਕੀਤੀ ਗਈ ਆ, ਇਹ ਕੰਧਾਂ ਦੇ ਉੱਤੇ ਆਲੇ ਬਣਾਏ ਗਏ ਆ। ਸੋ ਬਹੁਤ ਹੀ ਕਾਰੀਗਰ ਨੇ ਮਿਹਨਤ ਦੇ ਨਾਲ ਆਹ ਦੇਖੋ ਇੱਟਾਂ ਨੂੰ ਕੱਟ ਕੱਟ ਕੇ ਬਣਾਇਆ ਆਲਿਆਂ ਨੂੰ, ਦੇਖੋ ਕਿੰਨਾ ਵਧੀਆ ਬਣਿਆ ਇਹ, ਦੇਖਣ ਨੂੰ ਦਿਲ ਖੁਸ਼ ਹੁੰਦਾ। ਇੱਧਰਲੇ ਪਾਸੇ ਤੁਸੀਂ ਦੇਖੋ ਇਹ ਕਿੰਨਾ ਸੋਹਣਾ ਇਹ ਇਹ ਇੱਟਾਂ ਦੀ ਰਗੜਾਈ ਕੀਤੀ ਗਈ ਆ। ਸੋ ਬਹੁਤ ਵਧੀਆ। ਸੋ ਅਸੀਂ ਬੇਨਤੀ ਕਰਦੇ ਹਾਂ ਆਪਣੇ ਕੀਮਤੀ ਸਮੇਂ 'ਚ ਸਮੇਂ ਕੱਢ ਕੇ ਜਦੋਂ ਵੀ ਤੁਹਾਡੇ ਕੋਈ ਖੁਸ਼ੀ ਦਾ ਪਲ ਆਉਂਦਾ, ਉਹਨੂੰ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਕੇ ਤੁਸੀਂ ਉਸ ਪਲ ਨੂੰ ਹੋਰ ਜ਼ਿਆਦਾ ਰੰਗੀਨ ਬਣਾਉਣ ਦੇ ਲਈ ਬਾਬੇ ਚਾਂਦੂ ਦੀ ਹਵੇਲੀ, ਕਿਰਪਾਲਪੁਰ ਕਲੋਨੀ, ਨਕੋਦਰ ਰੋਡ 'ਤੇ, ਫਗਵਾੜੇ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਇਹ ਤੁਸੀਂ ਜ਼ਰੂਰ ਵਿਜ਼ਿਟ ਕਰੋ। ਅਸੀਂ ਆਪਣੇ ਨੰਬਰ ਸਕਰੀਨ 'ਤੇ ਦੇ ਦੇਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸੇ ਦੇ ਵਿੱਚ ਪੀ ਵੀ ਛੱਤੀ ਲਾਈਵ ਤੋਂ ਮਲਕੀਤ ਬਬੇਲੀ ਇੱਕ ਵਾਰ ਫੇਰ ਤੁਹਾਨੂੰ ਕਿ ਕੁਝ ਵੀ ਭੁੱਲਣਾ ਭੁੱਲੋ ਪਰ ਪੰਜਾਬੀ ਯਾਦ ਰਵੇ, ਰਹਿੰਦੀ ਦੁਨੀਆ ਤੱਕ ਪੰਜਾਬੀ ਜਿੰਦਾਬਾਦ ਰਵੇ, ਪੰਜਾਬੀ ਜਿੰਦਾਬਾਦ ਰਵੇ। Thank you.